ਭਾਈ, ਤੁਹਾਨੂੰ ਪ੍ਰੋਸੈਸ ਕਿੱਦਾਂ ਲੱਗਿਆ? ਕਿੰਨੀ ਦੇਰ 'ਚ ਹੋਇਆ ਸਾਰਾ? ਹੁਣ ਖਾਲੀ ਰੀਜਨ ਰਹਿੰਦਾ ਪਿੱਛੇ।
ਬਸ ਦੋ ਢਾਈ ਘੰਟੇ ਚ ਹੋ ਗਿਆ ਜੀ ਸਾਰਾ। ਹਾਂਜੀ ਭਾਜੀ, ਇਹ ਇੱਦਾਂ ਕਿ ਪਹਿਲਾਂ ਕਰਵਾਉਣਾ ਚਾਹੀਦਾ ਤੁਹਾਨੂੰ ਆ ਕੇ, ਤੇ ਇੱਕ ਤਾਂ ਟਾਈਮ ਬਚਦਾ ਜੀ, ਬਾਕੀ ਲਾਈਟ ਆਉਣ ਤੋਂ ਪਹਿਲਾਂ ਹੀ ਕਰਵਾ ਲਓ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕੁਮ ਸਭ ਨੂੰ। ਗੁਰਪੇਜ ਭਾਜੀ ਆਏ ਨੇ, ਇਹਨਾਂ ਨੂੰ ਟਰੱਕ ਦਾ D P F ਜਿਹੜਾ ਐਸ਼ ਲੈਵਲ ਸੀਗਾ, ਮਕੈਨਿਕ ਨੇ ਦੱਸਿਆ ਪਚੱਤਰ ਪਰਸੈਂਟ ਹੈਗਾ। ਮੈਂ ਕਿਹਾ ਭਾਈ, ਪਚੱਤਰ ਪਰਸੈਂਟ ਤੇ ਹੋ ਨਹੀਂ ਸਕਦਾ, ਕਿਉਂਕਿ ਫਿਰ ਡੀਰੇਟ ਹੋ ਜਾਣਾ ਟਰੱਕ। ਤੇ ਅਸੀਂ ਕੰਪਿਊਟਰ ਲਾਇਆ ਤੇ ਭਾਈ ਕਿੰਨਾ ਨਿਕਲਿਆ ਫਿਰ?
ਇਕੱਤਰ ਪੁਆਇੰਟ ਪੰਜ।
ਇਕੱਤਰ ਪੁਆਇੰਟ ਪੰਜ। ਬਲ ਭਾਈ ਨੱਕੋ ਨੱਕ ਚੱਲ ਰਹੇ ਸੀ ਤੇ ਵਧੀਆ ਹੋਇਆ ਭਾਈ ਰਸਤੇ 'ਚ ਨਹੀਂ ਹੋਇਆ, ਨਹੀਂ ਤੇ ਫਿਰ ਤੈਨੂੰ ਰੀਸੈਟ ਕਰਾਉਣਾ ਪੈਂਦਾ ਕਿਸ ਤੋਂ।
ਹਾਂਜੀ।
ਹਾਂ, ਕਹਿਣ ਦਾ ਮਕਸਦ ਹੈ ਇਹ ਮੋਰ ਲਾਈਕ ਪ੍ਰੀਵੈਂਟਿਵ ਅਪਰੋਚ ਆ। ਆਪਾਂ ਵੇਟ ਨਾ ਕਰੀਏ ਕਿ ਜਦੋਂ ਲਾਈਟਾਂ ਬਲ ਜਾਣ ਤੇ D P F ਦਾ ਸਾਈਨ ਆ ਜਾਏ, ਉਹਦੇ ਬਾਅਦ ਤੁਹਾਨੂੰ ਪਤਾ ਟਰੱਕ ਡੀ ਰੇਟ ਹੋ ਜਾਂਦਾ। ਜੇ ਤੁਸੀਂ ਆਊਟ ਆਫ ਸਟੇਟ ਹੋ ਗਏ, ਆਪਣੇ ਹੋਮ ਟਾਊਨ ਤੋਂ ਦੂਰ ਹੋ ਗਏ, ਕਈ ਵਾਰੀ ਮਕੈਨਿਕ ਨਹੀਂ ਲੱਭਦਾ ਜਿਹੜਾ ਭਾਜੀ ਆਪਣਾ ਰੀਸੈਟ ਕਰਕੇ ਦਊ, ਤੇ ਰੀਸੈਟ ਕਰਨ ਦੇ ਕਈ ਵਾਰੀ ਸਾਢੇ ਪੰਜ ਸੌ ਵੀ ਮੰਗ ਜਾਂਦੇ।
ਹਾਂਜੀ। ਹਾਂਜੀ।
ਤੇ ਹੋਰ ਭਾਈ, ਤੁਹਾਨੂੰ ਪ੍ਰੋਸੈਸ ਕਿੱਦਾਂ ਲੱਗਿਆ? ਕਿੰਨੀ ਦੇਰ 'ਚ ਹੋਇਆ ਸਾਰਾ? ਹੁਣ ਖਾਲੀ ਰੀਜਨ ਰਹਿੰਦਾ ਪਿੱਛੇ।
ਬਸ ਦੋ ਢਾਈ ਘੰਟੇ ਚ ਹੋ ਗਿਆ ਜੀ ਸਾਰਾ।
ਤੇ ਇਹ ਜਿਹੜਾ ਨਾ ਇਹ D P F bake ਕਰਨ ਤੋਂ ਡਿਫਰੈਂਟ ਆ, ਕਿਉਂਕਿ ਆਪਾਂ ਕੋਈ ਮਕੈਨੀਕਲ ਜ਼ਿਆਦਾ ਕੰਮ ਨਹੀਂ ਕੀਤਾ, ਖਾਲੀ ਇੱਕ ਸੈਂਸਰ ਖੋਲ੍ਹਿਆ, ਅੱਗੋਂ ਦੀ ਹਾਈਡਰੋਜਨ ਇੰਜੈਕਟ ਕੀਤੀ ਹੈ। ਜਿਹੜੀ ਹਾਈਡਰੋਜਨ ਮਸ਼ੀਨ ਆ, ਇਹ ਪ੍ਰੋਪਰੇਟਰੀ ਹਾਈਡਰੋਜਨ ਮਸ਼ੀਨ ਆ, ਇੰਗਲੈਂਡ ਦੀ ਇਹਦੀ ਟੈਕਨੋਲੋਜੀ ਆ। ਜਿਹੜੇ ਕੈਮੀਕਲ ਨੇ, ਇਹ ਵੀ ਪ੍ਰੋਪਰੇਟਰੀ ਨੇ। ਕਹਿਣ ਦਾ ਮਕਸਦ ਜਿਹੜੇ ਕੈਮੀਕਲ ਅਸੀਂ ਯੂਜ਼ ਕਰਦੇ ਹਾਂ D P F clean ਕਰਨ ਵਾਸਤੇ, ਇਹ ਖਾਲੀ ਸਾਡੇ ਹੀ ਚੈਨਲ ਤੋਂ ਆ ਸਕਦੇ ਆ, ਇਹ ਕੋਈ ਹੋਰ ਚੈਨਲ ਤੋਂ ਨਹੀਂ ਆ ਸਕਦੇ। ਦੂਜੀ ਗੱਲ, ਜਿਹੜੇ ਸਾਡੇ ਕੈਮੀਕਲ ਨੇ ਇਹ ਨਾਰਥ ਅਮਰੀਕਾ ਵਾਸਤੇ ਟਿਊਨਡ ਹੋਏ ਨੇ, ਕਿਉਂਕਿ ਜਿਹੜੇ ਕੈਮੀਕਲ ਯੂਰਪ 'ਚ ਯੂਜ਼ ਹੁੰਦੇ, ਤੁਹਾਨੂੰ ਪਤਾ ਯੂਰਪ 'ਚ ਸਪ੍ਰਿੰਟਰ ਜੀ, ਉਹਨਾਂ ਦੇ ਟਰੱਕ ਵੀ ਸਪ੍ਰਿੰਟਰ ਜਿਹੇ ਨੇ ਛੋਟੇ ਛੋਟੇ, ਤੇ D P F unit ਵੀ ਛੋਟੇ ਛੋਟੇ ਨੇ, ਤੇ ਆਪਣਾ ਜਿਹੜਾ D P F unit ਹੈ ਉਹ ਇੰਨਾ ਵੱਡਾ ਹੈਗਾ, S C R unit ਇੰਨਾ ਵੱਡਾ ਹੈਗਾ, ਤੇ ਸਪੈਸ਼ਲ ਕੈਮੀਕਲ ਜਿਹੜੇ ਨੇ ਉਹ ਟਿਊਨ ਹੋਏ ਨੇ ਆਪਣੇ ਨਾਰਥ ਅਮਰੀਕਾ ਵਾਸਤੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਇਹ E P A certified ਨੇ, ਮਕਸਦ ਹੈ ਇਨਵਾਇਰਨਮੈਂਟਲ ਤੇ ਬਾਕੀ ਜਿਹੜੀ ਚੀਜ਼ਾਂ ਨੇ ਉਹ ਸਾਰੀਆਂ ਠੀਕ ਨੇ। ਤੇ ਭਾਜੀ, ਦੱਸੋਗੇ ਕਿ ਤੁਸੀਂ ਰਿਕਮੈਂਡ ਕਰੋਗੇ ਆਪਣੇ ਦੋਸਤਾਂ ਨੂੰ, ਦੇਖਣ ਵਾਲਿਆਂ ਨੂੰ?
ਹਾਂਜੀ ਭਾਜੀ, ਇਹ ਇੱਦਾਂ ਕਿ ਪਹਿਲਾਂ ਕਰਵਾਉਣਾ ਚਾਹੀਦਾ ਤੁਹਾਨੂੰ ਆ ਕੇ, ਤੇ ਇੱਕ ਤਾਂ ਟਾਈਮ ਬਚਦਾ ਜੀ, ਬਾਕੀ ਲਾਈਟ ਆਉਣ ਤੋਂ ਪਹਿਲਾਂ ਹੀ ਕਰਵਾ ਲਓ।
ਭਾਈ ਦੇਖੋ, ਉਹਦੇ ਨਾਲ ਸਭ ਤੋਂ ਵੱਡੀ ਗੱਲ ਹੈ ਹੁਣ ਤੁਹਾਡਾ ਡੀਜ਼ਲ ਕੰਜ਼ੰਪਸ਼ਨ ਘੱਟ ਹੋ ਜਾਣੀ, ਕਿਉਂਕਿ ਫਿਲਟਰ ਭਰਿਆ ਸੀ, ਸਾਹ ਨਹੀਂ ਲੈ ਸਕਦਾ ਸੀ ਟਰੱਕ।
ਹਾਂਜੀ।
ਦੂਜਾ, ਮੇਨਟੇਨੈਂਸ ਜਿਹੜੀ ਆਇਲ ਚੇਂਜ ਆ, ਉਹਦੇ ਪ੍ਰੈਸ਼ਰ ਘੱਟ ਹੋਣਾ। ਜਦੋਂ ਪ੍ਰੈਸ਼ਰ ਬਿਲਡ ਹੁੰਦਾ ਤੇ ਬਾਹਰ ਐਗਜ਼ਾਸਟ ਨਹੀਂ ਨਿਕਲਦਾ, ਤੇ ਜਿਹੜਾ ਆਇਲ ਆ ਤੇ ਪਿਸਟਨ ਆ, ਉਹਨੂੰ ਜ਼ਿਆਦਾ ਕੰਮ ਕਰਨਾ ਹੁੰਦਾ ਤੇ ਉਹਦਾ ਸੂਟ ਲੈਵਲ ਵੀ ਜ਼ਿਆਦਾ ਜਲਦੀ ਬਣਦਾ। ਫਿਰ ਕਈ ਵਾਰੀ ਇਹ ਹੁੰਦਾ ਕਿ ਜਦੋਂ ਜੇ ਤੁਸੀਂ ਪਚੱਤਰ ਤੋਂ ਟੱਪ ਜਾਓ, ਅੱਸੀ ਦੇ ਨੇੜੇ ਆ ਜਾਓ, ਤਾਂ ਫਿਰ ਬਾਰ-ਬਾਰ ਰੀਜਨ ਵੀ ਬਾਰ-ਬਾਰ ਲੱਗਦਾ। ਉਹਦੇ ਬਾਅਦ ਜਿਹੜੀ ਚੀਜ਼ਾਂ ਮਤਲਬ ਖਰਾਬ ਹੁੰਦੀਆਂ ਜਾਂਦੀਆਂ। ਤੇ ਸਭ ਤੋਂ ਮੁਨਾਸਿਬ ਇਹੀ ਆ, ਜੇ ਤੁਸੀਂ ਤੁਸੀਂ ਆਪਣੇ ਕੋਲ ਕੋਈ ਟੂਲ ਹੋ, ਨਹੀਂ ਤੇ ਮਕੈਨਿਕ ਨੂੰ ਕਹੋ, ਭਾਈ ਮੇਰੇ ਟਰੱਕ ਦਾ ਐਸ਼ ਲੈਵਲ ਦੱਸੋ। ਇੱਕ ਹੁੰਦਾ ਸੂਟ, ਸੂਟ ਜਿਹੜਾ ਹੈ ਉਹ ਕੱਚਾ ਧੂੰਆਂ ਹੁੰਦਾ, ਜਦੋਂ ਫਿਲਟਰ 'ਚ ਜਾਂਦਾ, ਫਿਲਟਰ ਭਰ ਜਾਂਦਾ ਤੇ ਰੀਜਨ ਲੱਗਦਾ, ਐਕਟਿਵ ਲੱਗਦਾ, ਪੈਸਿਵ ਲੱਗਦਾ ਜਾਂ ਫੋਰਸ ਰੀਜਨ ਲੱਗਾ, ਉਹਦੇ ਤੋਂ ਜਿਹੜਾ ਉਹ ਸੜ ਕੇ ਐਸ਼ ਬਣ ਜਾਂਦਾ, ਜਿਹਨੂੰ ਆਪਾਂ ਰਾਖ ਕਹਿੰਦੇ।
ਤੇ ਉਹ ਰਾਖ ਜਿਹੜੀ ਉਹ ਨਿਕਲ ਨਹੀਂ ਸਕਦੀ, ਉਹਨੂੰ ਸਾਫ਼ ਕਰਾਉਣਾ ਹੀ ਕਰਾਉਣਾ। ਜੇ ਪੁਰਾਣੇ ਤਰੀਕੇ ਨਾਲ ਕਰਾਓਗੇ ਤਾਂ ਪੂਰਾ ਸਿਸਟਮ ਖੋਲ ਕੇ ਕਰਾਓਗੇ, ਜੇ ਸਾਡੇ ਤੋਂ ਕਰਾਓਗੇ ਤਾਂ ਖਾਲੀ D P F filter clean ਨਹੀਂ ਹੋਣਾ, ਪੂਰਾ D P F box ਵੀ ਕਲੀਨ ਹੋਣਾ, ਪਾਈਪ ਵੀ ਕਲੀਨ ਹੋਣਾ, ਸੈਂਸਰ ਵੀ ਕਲੀਨ ਹੋਣਾ, S C R ਵੀ ਕਲੀਨ ਹੋਣਾ, ਮਤਲਬ ਉਹ ਸਾਰਾ ਕੰਮ ਕਲੀਨ ਹੋਣਾ। ਈਵਨ ਜਿਹੜਾ ਹਾਈਡਰੋਜਨ ਫਰੰਟ ਤੋਂ ਜਾ ਰਹੀ ਹੈ, ਇਹਨੇ E G R ਵੀ ਕਲੀਨ ਕਰਨਾ, ਇਹਨੇ ਟਰਬੋ ਵੀ ਕਲੀਨ ਕਰਨਾ, ਇਹਨੇ ਕੰਬਸਸ਼ਨ ਸਿਸਟਮ ਨੂੰ ਵੀ ਕਲੀਨ ਕਰਨਾ ਜਿਹੜਾ ਹਾਈਡਰੋਜਨ ਹੈਗੀ। ਇਸ ਵਾਸਤੇ ਜਿਹੜਾ ਪੂਰਾ ਸਿਸਟਮ ਆ, ਉਹ ਅਸੀਂ ਖਾਲੀ ਹਾਈਡਰੋਜਨ ਜਾਂ ਖਾਲੀ ਕੈਮੀਕਲ ਨਹੀਂ ਕਰਦੇ, ਅਸੀਂ ਸਾਰਾ ਮਿਕਸ ਕਰਕੇ ਕਰਦੇ ਹਾਂ। ਤੇ ਕੋਈ ਵੀ ਗੱਲ ਹੋ, ਤੁਸੀਂ ਚੈੱਕ ਕਰ ਸਕਦੇ ਹੋ U S A D P F Clean, one eight three three six nine eight seven two two four. Thank you so much ਭਾਜੀ।
Thank you.
Business.